Welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਪੰਜਾਬੀ ਭਾਸ਼ਾ ਅਤੇ ਅਨੁਵਾਦ। ਅਨੁਵਾਦ ਹੁੰਦਾ ਹੈ ਕਿਸੇ ਵੀ ਲਿਖੀ ਗਈ ਕਿਤਾਬ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਸਮੱਗਰੀ ਹੈ, ਉਹਨੂੰ ਕਿਸੇ ਦੂਸਰੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਨਾ। ਸਪੋਜ਼ ਕਰੋ ਕੋਈ ਕਿਤਾਬਾਂ ਅੰਗਰੇਜ਼ੀ ਦੇ ਵਿੱਚ ਲਿਖੀਆਂ ਤਾਂ ਉਹਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਜਾਂਦਾ ਹੈ, ਪੰਜਾਬੀ ਵਾਲਿਆਂ ਨੂੰ ਕਿਸੇ ਹੋਰ ਭਾਸ਼ਾ ਦੇ ਵਿੱਚ, ਉਰਦੂ ਵਾਲਿਆਂ ਨੂੰ ਕਿਸੇ ਹੋਰ ਭਾਸ਼ਾ ਦੇ ਵਿੱਚ, ਮਤਲਬ ਉਹ ਬੁੱਕਸ ਨੂੰ ਟਰਾਂਸਲੇਟ ਕੀਤਾ ਜਾਂਦਾ, ਅਨੁਵਾਦ ਕੀਤਾ ਜਾਂਦਾ ਜਿਹੜੀਆਂ ਕਿ ਨੌਲੇਜ ਵਾਲੀਆਂ ਹੋਣ, ਕਾਫੀ ਗਿਆਨ ਦਾ ਉਹਨਾਂ ਦੇ ਵਿੱਚ ਭੰਡਾਰ ਹੋਵੇ ਅਤੇ ਬੁੱਕ ਪਾਪੂਲਰ ਹੋਈ ਹੋਵੇ। ਪੰਜਾਬੀ ਭਾਸ਼ਾ ਆਧੁਨਿਕ ਆਰੀਆਈ ਭਾਸ਼ਾਵਾਂ ਦੇ ਵਿੱਚੋਂ ਇੱਕ ਮਹੱਤਵਪੂਰਨ ਅਤੇ ਜਿਹੜੀ ਜਾਨਦਾਰ ਭਾਸ਼ਾ ਉਹ ਮੰਨੀ ਗਈ ਹੈ ਅਤੇ ਇਹਦੀ ਇਹ ਵਿਸ਼ੇਸ਼ਤਾ ਰਹੀ ਹੈ ਕਿ ਇਸ ਵਿੱਚ ਦੂਸਰੀਆਂ ਭਾਸ਼ਾਵਾਂ ਵਿੱਚੋਂ ਕੀਤੇ ਗਏ ਅਨੁਵਾਦ ਆਪਣਾ ਵਿਲੱਖਣ ਸਥਾਨ ਰੱਖਦੇ ਨੇ। ਪੰਜਾਬੀ ਵਿੱਚ ਆਪਣੀ ਜਨਨੀ ਸੰਸਕ੍ਰਿਤ ਵਿੱਚੋਂ, ਪਾਲੀ ਵਰਗੀਆਂ ਪ੍ਰਾਕ੍ਰਿਤਾਂ ਵਿੱਚੋਂ ਜਾਂ ਫਿਰ ਆਧੁਨਿਕ ਭਾਰਤੀ ਆਰੀਆਈ ਭਾਸ਼ਾਵਾਂ ਜਿਵੇਂ ਹਿੰਦੀ, ਬੰਗਾਲੀ, ਗੁਜਰਾਤੀ ਆਦਿ ਵਿੱਚ ਵੀ ਸਫਲ ਅਨੁਵਾਦ ਹੋਏ ਨੇ। ਅਤੇ ਜਿਹੜੇ ਮਹਾਕਵੀ ਕਾਲੀਦਾਸ ਦੇ ਨਾਟਕ ਨੇ ਜਿਵੇਂ ਕਿ ਸ਼ਕੁੰਤਲਾ, ਵਿਕਰਮ ਉਰਵਸ਼ੀ, ਮੇਘਦੂਤ ਪੰਜਾਬੀ ਦੇ ਵਿੱਚ ਅਨੁਵਾਦ ਹੋਏ ਮਿਲਦੇ ਨੇ। ਸਿੱਖ ਧਰਮ ਦਾ ਸ਼੍ਰੋਮਣੀ ਇਤਿਹਾਸਕ ਗ੍ਰੰਥ ਸੂਰਜ ਪ੍ਰਕਾਸ਼ ਬਾਰਾਂ ਜਿਲਦਾਂ ਵਿੱਚ ਅਨੁਵਾਦ ਹੋਇਆ ਮਿਲਦਾ ਹੈ। ਹਿੰਦੀ ਵਿੱਚੋਂ ਮੁਨਸ਼ੀ ਪ੍ਰੇਮ ਚੰਦ ਦੇ ਜਿਹੜੇ ਨਾਵਲ ਨੇ, ਕਹਾਣੀਆਂ ਨੇ, ਉਹਨਾਂ ਦਾ ਵੀ ਅਨੁਵਾਦ ਹੋਇਆ ਮਿਲਦਾ ਹੈ, ਮੀਨਸ ਕਿ ਪੰਜਾਬੀ ਦੇ ਵਿੱਚ। ਅਤੇ ਬੰਗਾਲੀ ਦੇ ਵਿੱਚੋਂ ਜਿਹੜੇ ਗੁਰਦੇਵ ਟੈਗੋਰ ਸੀ, ਉਹਨਾਂ ਦੀਆਂ ਜਿਹੜੀਆਂ ਕਿਰਤਾਂ ਨੇ, ਜੋ ਉਹਨਾਂ ਨੇ ਲਿਖਤਾਂ ਨੇ, ਉਹਨਾਂ ਦਾ ਵੀ ਅਨੁਵਾਦ ਪੰਜਾਬੀ ਦੇ ਵਿੱਚ ਹੋਇਆ ਹੈ। ਪੰਜਾਬੀ ਭਾਸ਼ਾ ਵਿੱਚ ਅਨੁਵਾਦ ਕਰਨ ਦੀ ਜਿਹੜੀ ਰਵਾਇਤ ਹੈ, ਮੀਨਜ਼ ਸ਼ੁਰੂਆਤ ਕਹਿ ਲਓ ਵੀ ਕਿੱਥੋਂ ਇਸ ਕੰਮ ਦੀ ਸ਼ੁਰੂਆਤ ਹੋਈ, ਆਧੁਨਿਕ ਸਮੇਂ ਵਿੱਚ ਹੀ ਵਧੇਰੇ ਪ੍ਰਫੁੱਲਿਤ ਹੋਈ ਹੈ। ਇਸ ਸਮੇਂ ਦੌਰਾਨ ਜਿਹੜੀਆਂ ਯੂਰਪੀ ਭਾਸ਼ਾਵਾਂ ਨੇ ਜਿਵੇਂ ਕਿ ਅੰਗਰੇਜ਼ੀ, ਫਰਾਂਸੀਸੀ, ਜਰਮਨ, ਇਟਾਲਵੀ, ਰੂਸੀ ਦੇ ਵਿੱਚ ਵੀ ਚੰਗੇ ਅਨੁਵਾਦ ਹੋਏ ਨੇ। ਜਿਵੇਂ ਡਿਕਨਸ ਦੇ ਜਿਹੜੇ ਨਾਵਲ ਨੇ, Tales of Two City, Tales of Two City novel ਹੈ, ਇਹਦਾ ਗੁਰਬਖਸ਼ ਸਿੰਘ ਪ੍ਰੀਤਲੜੀ ਵੱਲੋਂ ਦੋ ਸ਼ਹਿਰਾਂ ਦੀ ਕਹਾਣੀ ਸਿਰਲੇਖ ਹੇਠ ਅਨੁਵਾਦ ਹੋਇਆ ਮਿਲਦਾ ਹੈ। ਹੁਣ ਟੇਲਸ ਆਫ ਟੂ ਸਿਟੀ ਦਾ ਮਤਲਬ ਇਹੀ ਹੋਇਆ ਕਿ ਦੋ ਸ਼ਹਿਰਾਂ ਦੀ ਕਹਾਣੀ। ਇਹਨੂੰ ਕਿਹਨੇ ਅਨੁਵਾਦ ਕੀਤਾ? ਗੁਰਬਖਸ਼ ਸਿੰਘ ਪ੍ਰੀਤਲੜੀ ਵੱਲੋਂ। ਲਾਈਟ ਆਫ ਏਸ਼ੀਆ ਦਾ ਜਿਹੜਾ ਅਨੁਵਾਦ ਹੈ, ਏਸ਼ੀਆ ਦਾ ਚਾਨਣ ਦੇ ਸਿਰਲੇਖ ਅਧੀਨ ਹੋਇਆ। ਰਸੂਲ ਹਮਜ਼ਾਤੋਵ ਦੀ ਜਿਹੜੀ ਸਨਾਤਨੀ ਕਿਰਤ ਹੈ ਮੇਰਾ ਦਾਗਿਸਤਾਨ, ਇਹਦਾ ਸਫਲ ਅਨੁਵਾਦ ਡਾਕਟਰ ਗੁਰਬਖਸ਼ ਸਿੰਘ ਫਰੈਂਕ ਵੱਲੋਂ ਕੀਤਾ ਹੋਇਆ ਮਿਲਦਾ ਹੈ।
ਇਸ ਤਰ੍ਹਾਂ ਸੁਨਹਿਰਾ ਗੁਲਾਬ, ਕਾਰਲ ਮਾਰਕਸ ਦੀਆਂ ਜਿਹੜੀਆਂ ਚੋਣਵੀਆਂ ਕਿਰਤਾਂ ਨੇ, ਲੈਨਿਨ ਦੇ ਚੋਣਵੇਂ ਕਾਰਜ ਅਨੁਵਾਦ ਹੋਏ ਮਿਲਦੇ ਨੇ। ਮੀਨਸ ਕਿ ਜਿਹੜੀ ਕਿਰਤ ਤੁਸੀਂ ਇਹ ਕਹਿ ਲਓ ਪਾਪੂਲਰ ਰਹੀ ਹੈ, ਬਹੁਤ ਵਧੀਆ ਰਹੀ ਹੈ, ਉਹਦਾ ਜਿਹੜਾ ਅਨੁਵਾਦ ਹੈ ਉਹ ਕੀਤਾ ਹੋਇਆ ਮਿਲਦਾ ਹੈ। ਸੱਚ ਤਾਂ ਇਹ ਹੈ ਕਿ ਆਧੁਨਿਕ ਸਮੇਂ ਵਿੱਚ ਮੂਲ ਰਚਨਾਵਾਂ ਦੇ ਬਰਾਬਰ ਹੀ ਅਨੁਵਾਦ ਕਾਰਜ ਹੋਏ ਨੇ। ਮੂਲ ਰਚਨਾਵਾਂ ਮੀਨਸ ਜਿੰਨੀਆਂ ਰਚਨਾਵਾਂ ਰਚੀਆਂ ਗਈਆਂ ਨੇ, ਉਹਨਾਂ ਦੇ ਬਰਾਬਰ ਹੀ ਜਿਹੜੇ ਅਨੁਵਾਦ ਦੇ ਕੰਮ ਨੇ, ਕਾਰਜ ਨੇ, ਉਹ ਹੋਏ ਨੇ। ਬਹੁਤ ਸਾਰੀਆਂ ਅਨੁਵਾਦ ਹੋਈਆਂ ਰਚਨਾਵਾਂ ਨੇ ਤਾਂ ਇੰਨਾ ਨਾਮਣਾ ਖੱਟਿਆ ਹੈ ਕਿ ਉਹਨਾਂ ਦੇ ਮੁਕਾਬਲੇ ਸ਼ਾਇਦ ਕਿਸੇ ਲੇਖਕ ਦੀ ਜਿਹੜੀ ਮੂਲ ਰਚਨਾ ਹੈ, ਮੂਲ ਰਚਨਾ ਮਤਲਬ ਜਿਹੜੀ ਕਿ ਉਹਨੇ ਆਪ ਲਿਖੀ ਹੈ, ਉਹਦੀ ਆਪਣੀ ਕਿਰਤ ਹੈ, ਉਹਨੂੰ ਵੀ ਓਨਾ ਮਹੱਤਵ ਪ੍ਰਾਪਤ ਨਹੀਂ ਹੋਇਆ, ਕਿਉਂਕਿ ਜਿਹੜੀਆਂ ਅਨੁਵਾਦ ਹੋਈਆਂ ਚੀਜ਼ਾਂ ਨੇ ਉਹਦੇ ਵਿੱਚ ਕੁਛ ਅਲੱਗ ਤਰੀਕੇ ਦਾ ਹੁੰਦਾ, ਇੱਕ ਲੇਖਕ ਹੋਰ ਤਰੀਕੇ ਦਾ ਲਿਖਦਾ ਹੈ। ਹੁਣ ਜੇਕਰ ਕੋਈ ਵੀ ਲੇਖਕ ਜਾਂ ਕੋਈ ਵਿਅਕਤੀ ਕਿਸੇ ਵੀ ਪੁਸਤਕ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਲਿਖਤ ਨੂੰ ਅਨੁਵਾਦ ਕਰਦਾ, ਤਾਂ it means ਕੀ ਹੈ ਕਿ ਉਹਦੇ ਵਿੱਚ ਕੁਛ ਦੱਸਣਯੋਗ ਹੈ। ਇਸ ਤੋਂ ਇਲਾਵਾ ਪੰਜਾਬੀ ਵਿੱਚ ਗਿਆਨ, ਵਿਗਿਆਨ ਅਤੇ ਸਮਾਜ ਵਿਗਿਆਨਾਂ ਦੇ ਖੇਤਰ ਦੇ ਵਿੱਚ ਵੀ ਹੋਇਆ। ਮੀਨ ਜਿਹੜਾ ਅਨੁਵਾਦ ਹੈ ਉਹ ਵਿਗਿਆਨ, ਸਮਾਜ ਵਿਗਿਆਨ ਦੇ ਖੇਤਰਾਂ ਦੇ ਵਿੱਚ ਵੀ ਕੀਤਾ ਗਿਆ। ਡਾਕਟਰ ਸਰਜੀਤ ਸਿੰਘ ਢਿੱਲੋਂ ਨੇ ਜੀਵ ਵਿਗਿਆਨ ਦੀਆਂ ਜਿਹੜੀਆਂ ਪੁਸਤਕਾਂ ਨੇ ਉਹਨਾਂ ਦਾ ਤੇ ਡਾਕਟਰ ਹਰਦੇਵ ਸਿੰਘ ਵਿਰਕ ਨੇ ਭੌਤਿਕ ਵਿਗਿਆਨ ਦੀਆਂ ਪੁਸਤਕਾਂ ਦਾ ਅਨੁਵਾਦ ਕੀਤਾ ਹੈ ਤੇ ਡਾਕਟਰ ਪ੍ਰੇਮ ਪ੍ਰਕਾਸ਼ ਜੰਮੂ ਆਦਿ ਵਿਦਵਾਨਾਂ ਨੇ ਸਮਾਜ ਵਿਗਿਆਨਾਂ ਨਾਲ ਸੰਬੰਧਿਤ ਜਿਹੜੀਆਂ ਪੁਸਤਕਾਂ ਨੇ ਉਹਨਾਂ ਦੇ ਸਫਲ ਅਨੁਵਾਦ ਕੀਤੇ ਨੇ। ਮੀਨਸ ਕਿ ਆਪਾਂ ਇਹ ਵੀ ਕਹਿ ਸਕਦੇ ਕਿ ਸਾਇੰਸ ਦੇ ਵਿੱਚ ਵੀ ਪੋਸੀਬਲ ਹੈ ਇਹ। ਸਮਾਜ ਵਿਗਿਆਨ ਜਿਹੜੀ ਨੂੰ ਅਸੀਂ ਕਹਿੰਦੇ ਵੀ ਸੋਸ਼ਲ ਸਾਇੰਸਸ, ਸਾਰਿਆਂ ਵਿੱਚ ਜਿਹੜੇ ਅਨੁਵਾਦ ਨੇ ਉਹ ਹੋ ਰਹੇ ਨੇ। ਪੰਜਾਬੀ ਭਾਸ਼ਾ ਵਿੱਚ ਅਨੁਵਾਦ ਦੀ ਸਮਰੱਥਾ ਮੌਜੂਦ ਹੈ। ਮੀਨਸ ਕਿ ਪੰਜਾਬੀ ਭਾਸ਼ਾ ਦੇ ਵਿੱਚ ਇੰਨੀ ਕੈਪੇਬਿਲਿਟੀ ਹੈ, ਸਮਰੱਥਾ ਹੈ ਕਿ ਹਰ ਲੈਂਗੁਏਜ ਦੇ ਵਿੱਚ ਲਿਖੀ ਹੋਈ ਜਿਹੜੀ ਕਿਤਾਬ ਹੈ ਉਹਨੂੰ ਅਸੀਂ ਪੰਜਾਬੀ ਦੇ ਵਿੱਚ ਅਨੁਵਾਦ ਕਰ ਸਕਦੇ ਹਾਂ। ਇਸ ਵਿੱਚ ਅਰਬੀ, ਫਾਰਸੀ, ਉਰਦੂ, ਦੇਸ਼ੀ, ਵਿਦੇਸ਼ੀ ਹਰ ਕਿਸਮ ਦੀਆਂ ਜਿਹੜੀਆਂ ਭਾਸ਼ਾਵਾਂ ਨੇ ਅਤੇ ਉਹਨਾਂ ਦੁਆਰਾ ਰਚੇ ਸਾਹਿਤਿਕ ਵਰਤਾਰੇ ਦਾ ਵਰਤਾਰੇ ਦਾ ਅਨੁਵਾਦ ਕਰਨ ਦੀ ਜਿਹੜੀ ਪੂਰੀ ਪੂਰੀ ਸਮਰੱਥਾ ਹੈ, ਸ਼ਕਤੀ ਹੈ। ਪੰਜਾਬੀ ਲੋਕਾਂ ਤੱਕ ਜਿਹੜਾ ਯੂਰਪ ਦਾ ਬਹੁਤ ਸਾਰਾ ਗਿਆਨ ਹੈ ਉਹ ਅਨੁਵਾਦ ਦੇ ਰਾਹੀਂ ਹੀ ਪ੍ਰਾਪਤ ਹੋਇਆ, ਕਿਉਂਕਿ ਸਾਨੂੰ ਜੇਕਰ ਕੋਈ ਇਸ ਤਰ੍ਹਾਂ ਦੀ ਭਾਸ਼ਾ ਵਿੱਚ ਲਿਖੀ ਹੋਈ ਕਿਤਾਬ ਮਿਲਦੀ ਹੈ, ਸਾਨੂੰ ਭਾਸ਼ਾ ਨਹੀਂ ਆਉਂਦੀ, ਤਾਂ ਸਾਨੂੰ ਨਹੀਂ ਪਤਾ ਕਿ ਉਹਦੇ ਵਿੱਚ ਕੀ ਲਿਖਿਆ, ਅਸੀਂ ਉਹਦਾ ਗਿਆਨ ਪ੍ਰਾਪਤ ਨਹੀਂ ਕਰ ਸਕਾਂਗੇ। ਪਰ ਜੇਕਰ ਉਹੀ ਕਿਤਾਬ ਸਾਨੂੰ ਅਨੁਵਾਦ ਹੋ ਕੇ ਪ੍ਰਾਪਤ ਹੋ ਜਾਂਦੀ ਹੈ ਤਾਂ ਜਿਹੜਾ ਉਹ ਗਿਆਨ ਹੈ, ਭਾਵੇਂ ਕਿਸੇ ਵੀ ਸਟੇਟ ਦਾ ਕਹਿ ਲਓ, ਕਿਸੇ ਵੀ ਲੈਂਗੁਏਜ ਦੇ ਵਿੱਚ ਲਿਖਿਆ ਹੈ, ਕਿਸੇ ਵੀ ਕੰਟਰੀ ਦਾ, ਤਾਂ ਅਸੀਂ ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਲੋੜ ਹੈ ਆਧੁਨਿਕ ਸਮੇਂ ਦੇ ਹੋਰ ਗਿਆਨ ਸ਼ਾਸਤਰਾਂ ਨੂੰ ਪੰਜਾਬੀ ਵਿੱਚ ਅਨੁਵਾਦ ਕਰਨ ਦੀ, ਤਾਂ ਜੋ ਸਮਕਾਲੀ ਅਨੁਸ਼ਾਸਨਾਂ ਦੇ ਜਿਹੜਾ ਮੀਨਸ ਆਧੁਨਿਕ ਸਮਾਂ ਸਾਡਾ, ਉਹਦੇ ਹਾਣ ਦੇ ਵਿੱਚ ਜਿਹੜਾ ਆਪਣਾ ਗਿਆਨ ਹੈ ਉਹ ਅਸੀਂ ਰੱਖ ਸਕੀਏ।
ਅੱਜ ਦੇ ਵਿਸ਼ਵੀਕਰਨ ਦੇ ਦੌਰਾਨ ਖੂਹ ਦੇ ਡੱਡੂ ਬਣੇ ਰਹਿਣਾ ਆਪਣੇ ਆਪ ਦੇ ਵਿੱਚ ਖਤਰਨਾਕ ਰੁਝਾਨ ਹੈ। ਹੁਣ ਜਿਵੇਂ ਦੇਖੋ, ਡੱਡੂ ਖੂਹ ਦੇ ਵਿੱਚ ਹੁੰਦਾ, ਉਹ ਆਪਣੇ ਆਪ ਬਾਰੇ ਸੋਚਦਾ ਕਿ ਮੇਰੇ ਕੋਲ ਹੀ ਹੈ ਸਾਰਾ ਗਿਆਨ, ਮੈਂ ਹੀ ਹਾਂ, ਜਦ ਕਿ ਉਹ ਤਾਂ ਖੂਹ ਦੇ ਵਿੱਚ ਬੈਠਾ, ਉਹਨੂੰ ਤਾਂ ਬਾਹਰਲੀ ਦੁਨੀਆ ਬਾਰੇ ਕੁਛ ਪਤਾ ਹੀ ਨਹੀਂ। ਇਸ ਤਰੀਕੇ ਨਾਲ ਹੀ ਜਿੰਨੀ ਦੇਰ ਤੱਕ ਸਾਡੇ ਕੋਲ ਦੂਸਰੀਆਂ ਭਾਸ਼ਾਵਾਂ ਦਾ ਅਨੁਵਾਦ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਹੋਇਆ ਨਹੀਂ ਮਿਲੇਗਾ, ਤਾਂ ਅਸੀਂ ਵੀ ਖੂਹ ਦੇ ਡੱਡੂ ਵਾਂਗ ਹੀ ਰਹਾਂਗੇ। ਨੋ ਡਾਊਟ, ਹੁਣ ਸਾਨੂੰ ਜਿਹੜੀਆਂ ਹੋਰ ਭਾਸ਼ਾਵਾਂ ਨੇ ਉਹ ਵੀ ਆਉਂਦੀਆਂ ਨੇ, ਜਿਵੇਂ ਕਿ ਪੰਜਾਬੀ ਤਾਂ ਅਸੀਂ ਪੜ੍ਹ ਲਿਖ ਲੈਂਦੇ ਹਾਂ ਵਧੀਆ, ਹਿੰਦੀ ਵੀ ਕਰ ਸਕਦੇ ਹਾਂ, ਇੰਗਲਿਸ਼ ਵੀ ਕਰ ਸਕਦੇ ਹਾਂ, ਬਟ ਜਿਹੜੀਆਂ ਇਸ ਤੋਂ ਬਿਨਾਂ ਹੋਰ ਭਾਸ਼ਾਵਾਂ ਨੇ, ਇੱਕ ਅੱਧੀ ਕਿਸੇ ਵਿਅਕਤੀ ਨੂੰ ਹੋਰ ਆਉਂਦੀ ਹੋ ਸਕਦੀ, ਦੋ ਤਿੰਨ ਹੋਰ ਆਉਂਦੀਆਂ ਹੋ ਸਕਦੀਆਂ ਨੇ, ਬਟ ਇਹ ਸਾਰੀਆਂ ਭਾਸ਼ਾਵਾਂ ਦਾ ਗਿਆਨ ਨਹੀਂ ਹੁੰਦਾ। ਅਤੇ ਇਸ ਤੋਂ ਬਚਣ ਦੇ ਲਈ ਜਿਹੜੇ ਸਮਕਾਲੀ ਕੌਮਾਂਤਰੀ ਉਤਕ੍ਰਿਸ਼ਟ ਸਾਹਿਤ ਹੈ, ਉਹਦਾ ਅਨੁਵਾਦ ਕਰਨਾ ਅਤੇ ਉਸ ਤੋਂ ਬਾਅਦ ਉਹਨੂੰ ਪੜ੍ਹਨਾ ਬਹੁਤ ਹੀ ਜ਼ਿਆਦਾ ਲਾਹੇਵੰਦ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ ਅਤੇ ਨੈਕਸਟ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਅਨੁਵਾਦ ਦੀ ਲੋੜ ਤੇ ਮਹੱਤਤਾ ਕੀ ਹੈ। Thanks for watching.